ਸੁਲਤਾਨਪੁਰ ਲੋਧੀ ਦੇ ਇਤਿਹਾਸਕ ਗੁਰਦੁਆਰਾ ਸ਼੍ਰੀ bersahib ਤੋਂ ਉਸ ਵੇਲੇ ਇੱਕ ਅਨੋਖੀ ਘਟਨਾ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਹਨ, ਜਦੋਂ ਇੱਕ ਪੈਂਹਠ ਸਾਲਾ ਬਜ਼ੁਰਗ ਮਾਤਾ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਲਈ ਆਪਣੇ ਪਰਿਵਾਰ ਸਮੇਤ ਦਰਬਾਰ ਸਾਹਿਬ ਦੇ ਅੰਦਰ ਜਦੋਂ ਦਾਖਲ ਹੋਣ ਲੱਗਦੀ ਹੈ ਤਾਂ ਉਹ ਚੱਕਰ ਖਾ ਕੇ ਉੱਥੇ ਹੀ ਡਿੱਗ ਜਾਂਦੀ ਹੈ। ਬਾਅਦ ਵਿੱਚ ਪਰਿਵਾਰ ਵੱਲੋਂ ਉਸ ਬਜ਼ੁਰਗ ਮਾਤਾ ਨੂੰ ਕੁਝ ਨੇੜਲੇ ਲੋਕਾਂ ਦੀ ਸਹਾਇਤਾ ਨਾਲ ਹਸਪਤਾਲ ਲਿਜਾਂਦਾ ਜਾਂਦਾ ਹੈ, ਜਿੱਥੇ ਕਿ ਪਤਾ ਚੱਲਦਾ ਹੈ ਕਿ ਬਜ਼ੁਰਗ ਮਾਤਾ ਦੀ heartatack ਆਉਣ ਦੇ ਕਾਰਨ ਮੌਤ ਹੋ ਗਈ ਹੈ। ਦਰਅਸਲ ਇਹ ਅਜੀਬੋ-ਗਰੀਬ ਘਟਨਾ ਸੁਲਤਾਨਪੁਰ ਲੋਧੀ ਦੇ ਉਸ ਇਤਿਹਾਸਕ ਗੁਰਦੁਆਰਾ ਸ਼੍ਰੀ bersahib ਦੀਆਂ ਨੇ, ਜਿੱਥੇ ਸਿੱਖਾਂ ਦੇ ਸੰਸਥਾਪਕ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦਾ ਸਭ ਤੋਂ ਲੰਮਾ ਸਮਾਂ ਬਤੀਤ ਕੀਤਾ ਸੀ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਦੱਸਿਆ ਗਿਆ ਕਿ ਇਸ ਬਜ਼ੁਰਗ ਮਾਤਾ ਦੇ ਨਾਲ ਉਸ ਦਾ ਪਰਿਵਾਰ ਵੀ ਨਤਮਸਤਕ ਹੋਣ ਲਈ ਆਇਆ ਹੋਇਆ ਸੀ ਤੇ ਕਿਸੇ ਕੇਸ ਵਿੱਚ ਬਰੀ ਹੋਣ ਦੀ ਖੁਸ਼ੀ ਵਿੱਚ ਉਹ ਮਾਲਕ ਦੇ ਦਰਬਾਰ ਤੇ ਸ਼ੁਕਰਾਨਾ ਕਰਨ ਲਈ ਆਏ ਹੋਏ ਸਨ। ਘਟਨਾ ਦੀਆਂ ਤਸਵੀਰਾਂ ਵੀ ਸੀਸੀਟੀਵੀ ਵਿੱਚ ਕੈਦ ਹੋ ਗਈਆਂ ਹਨ।
ਮੈਂ ਰੋਜ਼ਾਨਾ ਦੀ ਤਰ੍ਹਾਂ ਡੇਲੀ bersahib ਆਉਂਦਾ ਤੇ ਮਹਾਰਾਜ ਦੇ ਦਰਸ਼ਨ ਕਰਨ ਆਉਂਦਾ।
ਹੂੰ
ਮੈਂ ਦੇਖਿਆ, ਮੈਂ bersahib ਦਾ ਆਪਣੇ ਦਰਸ਼ਨ ਕਰਨ ਜਾਂਦਾ ਪਿਆ ਸੀ ਤੇ ਇੱਕ ਬਜ਼ੁਰਗ ਔਰਤ ਆਈ ਆ ਤੇ ਚੰਗੀ ਭਲੀ ਪਿੱਛੋਂ ਤੁਰੀ ਆਉਂਦੀ ਸੀ, ਤੇ ਜਦੋਂ ਆਪਣੇ ਅ- ਅੰਦਰ ਐਂਟਰ ਹੋਈ ਆ bersahib ਦੇ ਅੰਦਰ, ਦਰਬਾਰ ਸਾਹਿਬ ਦੇ ਅੰਦਰ ਜਦੋਂ ਐਂਟਰ ਹੋਈ ਆ ਤਾਂ ਤੁਰ ਤੁਰੀ ਜਾਂਦੀ ਡਿੱਗ ਪਈ ਵਾ, ਪਤਾ ਨਹੀਂ ਕੀ ਹੋਇਆ ਉਹਨੂੰ।
ਹੂੰ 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 ਹਾਂ, ਦਰਬਾਰ ਸਾਹਿਬ ਦੇ, ਹਾਂਜੀ। ਹੂੰ
ਤੇ ਬਾਅਦ ਚ ਅਸੀਂ ਉਹਨੂੰ ਲੈ ਗਏ, ਪਰ ਡਾਕਟਰਾਂ ਨੇ ਦੱਸਿਆ ਵੀ ਇਹਨੂੰ ਅਟੈਕ ਹੋਇਆ ਸੀ।
ਤੁਸੀਂ ਨਾਲ ਗਏ ਸੀਗੇ?
ਹਾਂਜੀ, ਮੈਂ ਨਾਲ ਗਿਆ ਸੀ।
ਤੇ ਅਟੈਕ ਹੋ ਗਿਆ ਤੇ ਮੌ- ਮੌਤ ਮਤਲਬ ਹੋ ਗਈ ਸੀਗੀ ਉਸ ਦਾ ਪਹਿਲਾਂ?
ਹਾਂਜੀ, ਮੌਤ ਉਹਦੀ ਲਗਭਗ bersahib ਦੇ ਅੰਦਰ ਹੀ ਹੋ ਗਈ ਸੀ।
ਓਕੇ, ਤੇ ਪਰਿਵਾਰ ਦਾ ਪਤਾ ਲੱਗਾ ਕਿ ਕਿੱਥੋਂ ਆਇਆ ਸੀ ਪਰਿਵਾਰ ਤੇ ਕੀ ਕਰਨਾ?
ਪਰਿਵਾਰ ਦੱਸਿਆ ਜਾ ਰਿਹਾ ਸੰਗਰੂਰ ਤੋਂ ਆਇਆ ਸੀ। ਉਹਨਾਂ ਦਾ ਕੋਈ ਆਪਣੇ ਅਦਾਲਤ ਵਿੱਚ ਕੇਸ ਚੱਲਦਾ ਸੀ ਤੇ ਉਹ ਕੇਸ ਅੱਜ ਉਹਨਾਂ ਦਾ ਬਰੀ ਹੋਏ ਕੇਸ ਚੋਂ ਤੇ ਸ਼ੁਕਰਾਨਾ ਕਰਨ ਆਏ ਸੀ।
ਹੂੰ ਮਹਾਰਾਜ ਦਾ ਸ਼ੁਕਰਾਨਾ ਕਰ। ਠੀਕ ਹੈ ਜੀ, ਹੁਣ ਮਾਤਾ ਦੀ ਡੈਥ ਹੋ ਚੁੱਕੀ ਹੈ।
ਹਾਂਜੀ, ਹੋ।
ਸੁਲਤਾਨਪੁਰ ਲੋਧੀ ਦੇ ਇਤਿਹਾਸਕ ਗੁਰਦੁਆਰਾ ਸ਼੍ਰੀ bersahib ਤੋਂ ਉਸ ਵੇਲੇ ਇੱਕ ਅਨੋਖੀ ਘਟਨਾ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਹਨ, ਜਦੋਂ ਇੱਕ ਪੈਂਹਠ ਸਾਲਾ ਬਜ਼ੁਰਗ ਮਾਤਾ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਲਈ ਆਪਣੇ ਪਰਿਵਾਰ ਸਮੇਤ ਦਰਬਾਰ ਸਾਹਿਬ ਦੇ ਅੰਦਰ ਜਦੋਂ ਦਾਖਲ ਹੋਣ ਲੱਗਦੀ ਹੈ ਤਾਂ ਉਹ ਚੱਕਰ ਖਾ ਕੇ ਉੱਥੇ ਹੀ ਡਿੱਗ ਜਾਂਦੀ ਹੈ। ਬਾਅਦ ਵਿੱਚ ਪਰਿਵਾਰ ਵੱਲੋਂ ਉਸ ਬਜ਼ੁਰਗ ਮਾਤਾ ਨੂੰ ਕੁਝ ਨੇੜਲੇ ਲੋਕਾਂ ਦੀ ਸਹਾਇਤਾ ਨਾਲ ਹਸਪਤਾਲ ਲਿਜਾਂਦਾ ਜਾਂਦਾ ਹੈ, ਜਿੱਥੇ ਕਿ ਪਤਾ ਚੱਲਦਾ ਹੈ ਕਿ ਬਜ਼ੁਰਗ ਮਾਤਾ ਦੀ heartatack ਆਉਣ ਦੇ ਕਾਰਨ ਮੌਤ ਹੋ ਗਈ ਹੈ। ਦਰਅਸਲ ਇਹ ਅਜੀਬੋ-ਗਰੀਬ ਘਟਨਾ ਸੁਲਤਾਨਪੁਰ ਲੋਧੀ ਦੇ ਉਸ ਇਤਿਹਾਸਕ ਗੁਰਦੁਆਰਾ ਸ਼੍ਰੀ bersahib ਦੀਆਂ ਨੇ, ਜਿੱਥੇ ਸਿੱਖਾਂ ਦੇ ਸੰਸਥਾਪਕ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦਾ ਸਭ ਤੋਂ ਲੰਮਾ ਸਮਾਂ ਬਤੀਤ ਕੀਤਾ ਸੀ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਦੱਸਿਆ ਗਿਆ ਕਿ ਇਸ ਬਜ਼ੁਰਗ ਮਾਤਾ ਦੇ ਨਾਲ ਉਸ ਦਾ ਪਰਿਵਾਰ ਵੀ ਨਤਮਸਤਕ ਹੋਣ ਲਈ ਆਇਆ ਹੋਇਆ ਸੀ ਤੇ ਕਿਸੇ ਕੇਸ ਵਿੱਚ ਬਰੀ ਹੋਣ ਦੀ ਖੁਸ਼ੀ ਵਿੱਚ ਉਹ ਮਾਲਕ ਦੇ ਦਰਬਾਰ ਤੇ ਸ਼ੁਕਰਾਨਾ ਕਰਨ ਲਈ ਆਏ ਹੋਏ ਸਨ। ਘਟਨਾ ਦੀਆਂ ਤਸਵੀਰਾਂ ਵੀ ਸੀਸੀਟੀਵੀ ਵਿੱਚ ਕੈਦ ਹੋ ਗਈਆਂ ਹਨ।
ਮੈਂ ਰੋਜ਼ਾਨਾ ਦੀ ਤਰ੍ਹਾਂ ਡੇਲੀ bersahib ਆਉਂਦਾ ਤੇ ਮਹਾਰਾਜ ਦਰਸ਼ਨ ਕਰਨ ਆਉਂਦਾ।
ਹੂੰ।
ਮੈਂ ਦੇਖਿਆ, ਮੈਂ bersahib ਦਾ ਆਪਣੇ ਦਰਸ਼ਨ ਕਰਨ ਜਾਂਦਾ ਪਿਆ ਸੀ ਤੇ ਇੱਕ ਬਜ਼ੁਰਗ ਔਰਤ ਆਈ ਆ ਤੇ ਚੰਗੀ ਭਲੀ ਪਿੱਛੋਂ ਤੁਰੀ ਆਉਂਦੀ ਸੀ ਤੇ ਜਦੋਂ ਆਪਣੇ ਅ- ਅੰਦਰ ਐਂਟਰ ਹੋਈ ਆ ਬੇਰ ਸਾਹਿਬ ਦੇ ਅੰਦਰ, ਦਰਬਾਰ ਸਾਹਿਬ ਦੇ ਅੰਦਰ ਜਦੋਂ ਐਂਟਰ ਹੋਈ ਆ ਤਾਂ ਤੁਰ ਤੁਰੀ ਜਾਂਦੀ ਡਿੱਗ ਪਈ ਵਾ, ਪਤਾ ਨਹੀਂ ਕੀ ਹੋਇਆ ਉਹਨੂੰ।
ਹੂੰ। ਹੂੰ। ਹਾਂ, ਦਰਬਾਰ ਸਾਹਿਬ ਦੇ, ਹਾਂਜੀ। ਹੂੰ।
ਤੇ ਬਾਅਦ ਚ ਅਸੀਂ ਉਹਨੂੰ ਲੈ ਗਏ ਪਰ ਡਾਕਟਰਾਂ ਨੇ ਦੱਸਿਆ ਵੀ ਇਹਨੂੰ ਅਟੈਕ ਹੋਇਆ ਸੀ।
ਤੁਸੀਂ ਨਾਲ ਗਏ ਸੀਗੇ?
ਹਾਂਜੀ, ਮੈਂ ਨਾਲ ਗਿਆ ਸੀ।
ਤੇ ਅਟੈਕ ਹੋ ਗਿਆ ਤੇ ਮੌ- ਮੌਤ ਮਤਲਬ ਹੋ ਗਈ ਸੀਗੀ ਉਸ ਦਾ?
ਹਾਂਜੀ, ਮੌਤ ਉਹਦੀ ਲਗਭਗ bersahib ਦੇ ਅੰਦਰ ਹੀ ਹੋ ਗਈ ਸੀ।
ਓਕੇ, ਤੇ ਪਰਿਵਾਰ ਦਾ ਪਤਾ ਲੱਗਾ ਕਿ ਕਿੱਥੋਂ ਆਇਆ ਸੀ ਪਰਿਵਾਰ ਤੇ ਕੀ ਕਰਨਾ?
ਪਰਿਵਾਰ ਦੱਸਿਆ ਜਾ ਰਿਹਾ ਸੰਗਰੂਰ ਤੋਂ ਆਇਆ ਸੀ। ਉਹਨਾਂ ਦਾ ਕੋਈ ਆਪਣੇ ਅਦਾਲਤ ਵਿੱਚ ਕੇਸ ਚੱਲਦਾ ਸੀ ਤੇ ਉਹ ਕੇਸ ਅੱਜ ਉਹਨਾਂ ਦਾ ਬਰੀ ਹੋਏ ਕੇਸ ਚੋਂ ਤੇ ਸ਼ੁਕਰਾਨਾ ਕਰਨ ਆਏ ਸੀ।
ਹੂੰ। ਮਹਾਰਾਜ ਦਾ ਸ਼ੁਕਰਾਨਾ ਕਰ। ਠੀਕ ਹੈ ਜੀ, ਹੁਣ ਮਾਤਾ ਦੀ ਡੈਥ ਹੋ ਚੁੱਕੀ ਹੈ।
ਹਾਂਜੀ, ਹੋ।